തംബട്ടേ തമ്പാട്ടേ തമ്പാട്ടം മെഡവേലേ തമ്പേ തംബാട്ട തമ്പാട്ടം മെഡവേലേ തമ്പേ തമ്പാട്ടേ തമ്പാട്യം മെഡവേലേ തമ്പേ തമ്പാട്ട തമ്പാട്ട്യം മെഡവലേ തംബേ തമ്പാട്ടേ തമ്പാട്ടം മടവേലേ തമ്പേ തമ്പാട്ട തമ്പാട മിടവ ലംബാഡ് തമ്പാറ്റേ തമ്പാറ്റ മടവേല തമ്പാറ്റേ തമ്പാറ്റംബാറ്റംബേ തമ്പാട്ടേ

ਪੱਟੂ ਵੇਣ ਪੱਟਾ ਝੰਮੜੇ ਵੇਲੇ ਕੇ ਪੱਟੂ ਵੇਣ ਪੱਟੂ ਕੂੜਾ ਵੇਣ ਤੰਤਾ ਝੰਮੜੇ ਵੇਲੇ ਕੇ ਝੰਮਗੇ ਤੰਤਾ ਝੰਮੜੇ ਆਣੇ ਝੰਮਗੇ ਝੰਮੜੇ ਤੰਤਾ ਝੰਮੜੇ ਵੇਲੇ ਕੇ ਪੱਟੂ ਵੇਣ ਪੱਟੂ ਕੂੜਾ ਵੇਣ ਤੰਤਾ ਝੰਮੜੇ ਵੇਲੇ ਕੇ ਪੱਟੂ ਵੇਣ ਪੱਟੂ ਕੂੜਾ ਵੇਣ ਤੰਤਾ ਝੰਮੜੇ ਵੇਲੇ ਕੇ ਮੇੜਾ ਤੰਬਾ ਚੰੜਵੇ ਲੱਕੇ ਨਾ ਵੇੜੋਂ ਆਹ ਪੂਰ ਮੇੜਾ ਤੰਬਾ ਚੰੜਵੇ ਲੱਕੇ ਕੰਬਟੇ ਦੰਨਾਟੇ ਤੰਬਾ ਚੰੜਵੇ ਲਾਣੇ ਕੰਬਟੇ ਸੰਗਾਟੇ ਸੰਗਾ ਚੰੜਵੇ ਲਾਣੇ ਕੰਬਟੇ ਦੰਬਾਟੇ ਤੰਬਾ ਚੰੜਵੇ ਲਾੜੇ ਕੰਬਟੇ ਦੰਬਾਟੇ ਤੰਬਾ ਚੰੜਵੇ ਲਾਣੇ ਕੰਬਟੇ ਦੰਨਾਟੇ ਸੰਭਾਟੇ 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 ਮੜੇ ਲਿਆਵੇ ਕੋਟੂ ਵੇਣਾ ਕੋਟੂ ਗਲੀ ਵੇਣਾ ਸੰਭਾਟ ਮੰੜੇ ਵੇਲੇਕੇ ਕੋਟੂ ਵੇਣਾ ਕੋਟੂ ਗਲੀ ਵੇਣਾ ਸੰਭਾਟ ਮੰੜੇ ਵੇਲੇਕੇ ਸੰਭਾਟੇ ਸੰਭਾਟੇ ਸੰਭਾਟ ਮੰੜੇ ਲਿਆਵੇ ਸੰਭਾਟੇ ਸੰਭਾਟੇ ਸੰਭਾਟ ਮੰੜੇ ਲਿਆਵੇ ਸੰਭਾਟੇ ਸੰਭਾਟੇ ਸੰਭਾਟ ਮੰੜੇ ਵੇਲੇ ਦੇ ਸੰਭਾਟੇ ਸੰਭਾਟੇ పాఠమ్ వేల పుతు కూడా వేల

ਸੰਭਟੇ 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 ਨੜਵੇ ਲੇ ਲੇ ਕਲਾਵੇਣ ਕਾਲਾ ਗਲੀ ਵੇਣ ਸੰਭਟੇ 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 ਨੜਵੇ ਲੇ ਲੇ ਕਲਾਵੇਣ ਕਾਲਾ ਗਲੀ ਵੇਣ ਸੰਭਟੇ ਸੰਭਟੇ ਨੜਵੇ ਲੇ ਲੇ ਸੰਭਾਟੇ ਸੰਭਾਟਣ ਵੇਲੇ ਨੇ ਸੰਭਾਟੇ ਸੰਭਾਟੇ ਸੰਭਾਟਣ ਵੇਲੇ ਨੇ ਸੰਭਾਟੇ ਸੰਭਾਟੇ ਸੰਭਾਟਣ ਵੇਲੇ ਨੇ ਸੰਭਾਟੇ ਸੰਭਾਟੇ ਸੰਭਾਟਣ ਵੇਲੇ ਨੇ ਇੰਦੂ ਵੇਣੰ ਇੰਦੂ ਵੇਣੰ ਸੰਭਾਟਣ ਵੇਲੇ ਕੇ ਇੰਦੂ ਵੇਣੰ ਇੰਦੰਦੂ ਵੇਣੰ ਸੰਭਾਟਣ ਵੇਲੇ ਕੇ ਸੰਭਾਟੇ

మ్మటే తమ్మాటే సమ్మ్రాట వెళ్ళవే లెమ్మటే తమ్మాటే